ਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਸਾਡੇ ਵੀਰ ਸਾਡੇ ਕੋਲ ਆਏ ਨੇ ਚੱਲ ਕੇ, ਇਹਨਾਂ ਨਾਲ ਧੋਖਾ ਹੋਇਆ। ਇਹਨਾਂ ਦੇ ਅਕਾਊਂਟ ਵਿੱਚੋਂ ਈ ਚਲਾਨ ਦੇ ਨਾਮ ਤੇ ਉਣੰਜਾ ਹਜ਼ਾਰ ਰੁਪਇਆ ਕਿਸੇ ਨੇ ਕਢਵਾ ਲਿਆ। ਸੋ ਇਹਨਾਂ ਨਾਲ ਗੱਲਬਾਤ ਕਰਨ ਲੱਗੇ ਆ ਕਿ ਤੁਹਾਡੇ ਨਾਲ, ਭਾਈ ਸਾਹਿਬ, ਤੁਹਾਡਾ ਨਾਮ ਕੀ ਜੇ?
ਮੇਰਾ ਮਨੀਸ਼ ਕੁਮਾਰ।
ਤੁਹਾਡੇ ਨਾਲ ਇਹ ਜਿੱਦਾਂ ਹੋਇਆ, ਉਹ ਤੁਸੀਂ ਪਲੀਜ਼ ਦੱਸ ਦੇਣਾ।
ਮੈਨੂੰ WhatsApp ਤੇ ਮੈਸੇਜ ਆਉਂਦਾ ਹੈ ਕਿ ਤੁਹਾਡਾ ਐਕਟਿਵਾ ਦਾ ਚਲਾਨ ਹੋ ਚੁੱਕਾ ਹੈ, ਹਜ਼ਾਰ ਰੁਪਏ ਤੁਹਾਡਾ ਜੁਰਮਾਨਾ ਹੈ ਤੇ ਉਹ ਤਾਂ ਤੁਸੀਂ ਪੇ ਕਰ ਦਿਓ। ਨਾਲ ਮੈਨੂੰ ਐਪਲੀਕੇਸ਼ਨ ਦਾ ਲਿੰਕ ਆਉਂਦਾ ਜੀ ਤੇ ਮੈਂ ਐਪਲੀਕੇਸ਼ਨ ਡਾਊਨਲੋਡ ਕਰਦਾ ਤੇ ਫੋਨ ਮੇਰਾ ਸਕੈਨਿੰਗ ਤੇ ਲੱਗ ਜਾਂਦਾ ਆਪਣੇ ਆਪ ਤੇ ਫੋਨ ਮੇਰਾ ਸਾਰਾ ਹੈਕ ਹੋ ਜਾਂਦਾ ਆਪਣੇ ਆਪ। ਗਵਰਨਮੈਂਟ ਦੀ ਸਾਈਡ ਤੋਂ ਆਧਾਰ ਕਾਰਡ ਦਾ O T P ਵਗੈਰਾ ਸ਼ੇਅਰ ਹੋ ਜਾਂਦੇ ਨੇ। ਸ਼ੇਅਰ ਹੋਣ ਤੋਂ ਬਾਅਦ ਮੇਰੀ ਨੈਟ ਬੈਂਕਿੰਗ ਦੇ ਪਾਸਵਰਡ ਚੇਂਜ ਕੀਤਾ ਜਾਂਦਾ ਖੁਦ ਬੇ ਖੁਦ। ਮੇਰੇ ਸਾਰੇ ਗੂਗਲ ਪੇ ਦਾ ਵੀ ਪਾਸਵਰਡ ਚੇਂਜ ਕੀਤਾ ਗਿਆ। ਉਸ ਤੋਂ ਬਾਅਦ ਮੇਰੇ ਫੋਨ ਸਵਿਚ ਆਫ ਹੋ ਜਾਂਦਾ, ਔਨ ਹੋਣ ਤੋਂ ਬਾਅਦ ਮੇਰਾ ਪੈਸੇ ਸਾਰੇ ਨੇ ਜੋ ਕਢਾਏ ਜਾਂਦੇ ਨੇ।
ਅਹ ਤੁਸੀਂ ਮਤਲਬ ਕਿ ਤੁਹਾਨੂੰ ਕਨਫਿਊਜ਼ਨ ਹੋ ਗਈ ਕਿ ਮੈਂ ਸ਼ਾਇਦ ਆਨਲਾਈਨ ਜਿਹੜਾ ਇਹ ਇਹ ਜਿਹੜਾ ਉਹ ਇਹ ਜਿਹੜਾ ਸਭ ਕੁਝ ਹੋਇਆ, ਹੋਇਆ ਕਿਵੇਂ ਤੁਹਾਡੇ ਨਾਲ?
ਹਾਂਜੀ, ਮੈਂ ਡਰ ਗਿਆ ਜੀ ਕਿ ਮੈਨੂੰ ਚਲਾਨ ਆ ਗਿਆ।
ਤੇ ਚਲਾਨ ਆਇਆ ਤੇ ਚਲਾਨ ਦੇ ਉੱਤੋਂ ਕਿਸ ਤਰ੍ਹਾਂ ਸਿੱਧੇ ਕਿਸ ਤਰ੍ਹਾਂ ਪੈ ਗਏ? ਕੋਈ ਗੱਲ ਹੋਈ ਹੋਏਗੀ ਨਾ ਵਿੱਚ, ਕੀ ਉਹਨਾਂ ਭੇਜਿਆ ਤੁਹਾਨੂੰ ਵੀ?
ਮੈਨੂੰ WhatsApp ਤੋਂ ਉਹਨਾਂ ਨੇ ਮੈਸੇਜ ਪਾਇਆ, ਅਨਨੋਨ ਨੰਬਰ ਤੋਂ ਆਇਆ ਜੀ, ਤੇ ਮੈਂ ਉਸ ਨੰਬਰ ਤੇ ਕਾਲ ਕੀਤੀ, ਉਹਨਾਂ ਨੇ ਕਾਲ ਚੁੱਕਿਆ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਮੈਸੇਜ ਪੜ੍ਹਨਾ ਤੇ ਮੈਂ ਵਾਹਨ ਦੇ ਐਪ ਤੇ ਜਾਣਾ, ਐਕਟਿਵਾ ਨੰਬਰ ਸਾਰਾ ਕੁਝ ਮੇਰਾ ਹੀ ਸੀਗਾ, ਮੈਂ ਚੈੱਕ ਕਰਨਾ ਤੇ ਉਸ ਤੋਂ ਬਾਅਦ ਮੈਂ ਜਾ ਕੇ ਪੇ ਕਰਨ ਦੀ ਕੋਸ਼ਿਸ਼ ਕਰਨਾ ਉਹ ਚਲਾਨ ਕਿ ਪੇਮੈਂਟ ਸ਼ੋ ਕਰ ਦਿੰਦਾ ਕਿ ਪੇ ਕਰਨ ਜਾਣਾ ਮੈਂ, ਤੇ ਉਸ ਤੋਂ ਬਾਅਦ ਮੇਰਾ ਫੋਨ ਸਾਰਾ ਸਕੈਨਿੰਗ ਤੇ ਲੱਗ ਜਾਂਦਾ ਤੇ ਉਹ ਹੈਕ ਹੋ ਜਾਂਦਾ।
ਹਾਂਜੀ।
ਮੇਰਾ ਫੋਨ ਆਪਣੇ ਆਪ ਹੀ ਚੱਲਣਾ ਸ਼ੁਰੂ ਹੋ ਜਾਂਦਾ, ਫੋਨ ਮੇਰੇ ਕੰਟਰੋਲ 'ਚ ਰਹਿੰਦਾ ਹੀ ਨਹੀਂ।
ਨਹੀਂ, ਤੁਸੀਂ ਜਦੋਂ ਪੇ ਕਰਦੇ ਕਰਦੇ ਹੋ, ਕਿਹਦੀ ਕਿਹੜੀ ਐਪ ਸੀ, ਕਿਹੜਾ ਲਿੰਕ ਸੀਗਾ?
ਉਹ ਲਿੰਕ ਮੈਨੂੰ ਉਹਨਾਂ ਨੇ ਫੋਨ ਤੇ।
ਚਲੋ ਕੋਈ ਗੱਲ ਨਹੀਂ, ਮਤਲਬ ਕਿ ਇਹ ਜਿਹੜਾ ਆ ਗਿਆ ਉਹ ਅਸੀਂ ਇੱਥੇ ਮੈਂਸ਼ਨ ਕਰ ਦਿਆਂਗੇ। ਬਾਕੀ ਇਹ ਆ ਵੀ ਜੇ ਤੁਸੀਂ ਇੰਨੀ ਕਾਹਲੀ ਨਾ ਕਰਦੇ, ਜੇ ਤੁਸੀਂ ਨੇੜੇ ਦੇ ਆਫਿਸ ਵਿੱਚ ਜਾ ਕੇ ਜਾਂ ਆਰਟੀਓ ਆਫਿਸ ਜਾ ਕੇ ਤੁਸੀਂ ਪਤਾ ਕਰ ਸਕਦੇ ਤਾਂ ਤੁਸੀਂ ਐਡੇ ਵੱਡੇ ਸਕੈਮ ਤੋਂ ਬਚ ਸਕਦੇ ਸੀ। ਤੁਸੀਂ ਪੜ੍ਹੇ ਲਿਖੇ ਬੱਚੇ ਹੋ। ਮੈਂ ਹੋਰਨਾਂ ਬੱਚਿਆਂ ਨੂੰ ਵੀ ਇਹ ਗੱਲ ਕਰਨਾ ਚਾਹੁੰਦਾ ਜਾਂ ਹੋਰ ਸ਼ਹਿਰੀ ਲੋਕ ਜਿਹੜੇ ਸਿਟੀਜ਼ਨ ਨੇ, ਉਹਨਾਂ ਦੇ ਅੱਗੇ ਵੀ ਇਹ ਬੇਨਤੀ ਕਰਦਾ ਕਿ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਕੋਈ ਇਨਫੋਰਮੇਸ਼ਨ ਮਿਲਦੀ ਆ, ਅੱਜ ਕੱਲ੍ਹ ਬਹੁਤ ਸਾਰੇ ਧੋਖਾਧੜੀ ਹੋ ਰਹੀ ਹੈ, ਬਹੁਤ ਸਾਰੇ ਸਕੈਮਸ ਹੋ ਰਹੇ ਨੇ, ਚਾਹੇ ਉਹ ਈ ਚਲਾਨਿੰਗ ਦੇ ਨਾਮ ਤੇ, ਚਾਹੇ ਕਿਸੇ ਦੇ ਰਿਸ਼ਤੇਦਾਰ ਬਣ ਕੇ, ਕਈ ਕਿਸੇ ਦੇ ਦੋਸਤ ਬਣ ਕੇ, ਮੈਂ ਪੁਰਾਣਾ ਦੋਸਤ ਆ, ਮੈਂ ਤੁਹਾਡਾ ਗੁਆਂਢੀ ਆ। ਕਈ ਬੱਚੀਆਂ ਇਹੋ ਜਿਹੀਆਂ ਜਿਹੜੀਆਂ ਕਹਿੰਦੀਆਂ ਕਿ ਸਰ, ਤੁਹਾਡੇ ਕੋਲ O T P ਗਲਤੀ ਨਾਲ ਆ ਗਿਆ। ਇਹ ਇਹੋ ਜਿਹੇ ਸਕੈਮ ਤੋਂ ਬਚਣਾ ਤੇ ਤੁਸੀਂ ਜਦੋਂ ਵੀ ਤੁਹਾਨੂੰ ਕੋਈ ਕਨਫਿਊਜ਼ਨ ਜਾਂ ਕੋਈ ਇਹੋ ਜਿਹੀ ਲੱਗਦੀ ਆ, ਤੁਸੀਂ ਨੇੜੇ ਦੇ ਥਾਣੇ ਵਿੱਚ ਜਾਓ ਜਾਂ ਜਾਂ ਤੁਸੀਂ ਉੱਥੇ ਜੇ ਤੁਹਾਡਾ ਈ ਚਲਾਨ ਦੀ ਪ੍ਰੋਬਲਮ ਹੈ, ਤੁਸੀਂ ਆਰਟੀਓ ਆਫਿਸ ਜਾਓ। ਆਰਟੀਓ ਆਫਿਸ ਨਹੀਂ, ਤੁਸੀਂ ਟਰੱਕ ਦੇ ਆਫਿਸ ਵਿੱਚ ਚਲ ਜਾਓ, ਤਾਂ ਤੁਸੀਂ ਵੱਡੇ ਕਿਸੇ ਸਕੈਮ ਤੋਂ ਬਚ ਸਕਦੇ ਹੋ। ਸੋ ਅੱਜ ਦੀ ਇਹ ਵੀਡੀਓ ਪਾਉਣ ਦਾ ਇਹੀ ਮਕਸਦ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਆ, ਉਹ ਕਨਫਿਊਜ਼ਨ ਹੁੰਦੀ ਆ ਕਿ ਅਸੀਂ ਚਲਾਨ ਭਰੀਏ ਤੇ ਭਰੀਏ ਕਿਵੇਂ। ਉਹ ਜਿਹੜੀ ਆ ਸਾਨੂੰ ਜਿਹੜੀ ਵੈਬਸਾਈਟ ਹੈ ਸਰਕਾਰੀ, ਉਹ ਮੈਂ ਦੱਸਣ ਲੱਗਿਆ, ਉਹ ਪਲੀਜ਼ ਸਾਰੇ ਨੋਟ ਕਰ ਲਓ, ਜਿਨ੍ਹਾਂ ਤੋਂ ਅਸੀਂ ਕਿਸੇ ਧੋਖੇ ਤੋਂ ਬਚ ਸਕਦੇ ਹਾਂ ਤੇ ਨਾਲ ਹੋਰ ਲੋਕਾਂ ਨੂੰ ਵੀ ਬਚਾ ਸਕਦੇ ਹਾਂ ਤੇ ਅਵੇਅਰ ਵੀ ਕਰ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ ਕਿ ਜਿਹੜਾ ਧੋਖਾ ਇਹਨਾਂ ਨਾਲ ਹੋਇਆ ਹੋਰ ਕਿਸੇ ਨਾਲ ਨਾ ਹੋਵੇ। ਉਹ ਮੈਂ ਦੱਸਣ ਲੱਗਾ, ਪਲੀਜ਼ ਨੋਟ ਕਰ ਲਓ।
e challan dot parivahan dot gov dot in ਇਹ ਜਿਹੜੀ ਆ ਵੈਬਸਾਈਟ ਹੈ, ਇਹ ਸਰਕਾਰੀ ਵੈਬਸਾਈਟ ਹੈ। ਜਦੋਂ ਤੁਸੀਂ ਭਰੋਗੇ, ਇਹਦੇ ਉੱਤੇ ਸਕੂਟਰ ਆ ਜਾਂ ਮੋਟਰਸਾਈਕਲ ਆ, ਕਾਰ ਆ, ਉਹਦੀ ਤੁਹਾਡੇ ਆ ਜਾਏਗਾ, ਉਹਦਾ ਨੰਬਰ ਆ ਜਾਏਗਾ ਤੇ ਬਕਾਇਦਾ ਤੁਹਾਡਾ ਇਹ ਵੀ ਕਿ ਚਲਾਨ ਕਿਸ ਚੀਜ਼ ਦਾ ਹੋਇਆ, ਉਹ ਵੀ ਵਿੱਚ ਸ਼ੋਅ ਹੋ ਜਾਏਗਾ ਤੇ ਨਾਲ ਇਹ ਵੀ ਹੋ ਜਾਏਗਾ ਕਿ ਅਮਾਉਂਟ ਕਿੰਨੀ ਆ।